ਈਗਾ ਪਰ ਜੀ ਸਰ ਮੇਰਾ ਨਾਮ ਪਰਮਜੀਤ ਸਿੰਘ ਆ ਮੈਂ ਅੰਮ੍ਰਿਤਸਰ ਤੋਂ ਆ ਸਾਡਾ ਲੜਕਾ ਜੀ ਮਤਲਬ ਕਿ ਇਥੋਂ ਨਾਲ ਜੌਬ ਵਾਸਤੇ ਸੱਜਿਆ ਹੈ ਨਾਗਪੁਰ ਨਾਗਪੁਰ ਤੋਂ ਗਾੜੀ ਹੈ ਮਤਲਬ ਪਿੰਡਾ ਤੇ ਇਥੋਂ ਗਿਆ 20 ਤਰੀਕ ਨੂੰ 36 ਗੜਾ ਐਕਸਪ੍ਰੈਸ ਤੇ ਹਾਂ ਜੀ ਹਾਂ ਜੀ ਤੇ ਉਧਰ ਉਹਨਾਂ ਮਤਲਬ ਸਿਰਫ 2 ਦਿਨ ਉੱਥੇ ਰੱਖਿਆ ਕੋਈ ਕੁੱਟਮਾਰ ਕਰਕੇ ਜਾਂ ਮਹਾਰਾਜ ਜਾਣੇ ਕੀ ਕਰਕੇ ਨਸ਼ਾ ਪਤਾ ਕਰਾ ਕੇ ਜਾਂ ਕੁੱਟਮਾਰ ਕਰਕੇ ਬਹੁਤ ਮਾੜੀ ਹਾਲਤ ਦੇ ਵਿੱਚ ਉਹਨੂੰ ਟ੍ਰੇਨ ਤੇ ਭਾਗੇ ਇਦਾਂ ਨੂੰ ਮਜ਼ਰਵਾਨਾ ਕਰਤਾ ਤੇ ਨਾਲ ਵੀਡੀਓ ਬਣਾ ਲਈ ਉਹਨਾਂ ਕੋਈ ਉਹਦੇ ਕੋ ਮੋਬਾਈਲ ਨਹੀਂ ਕੋਈ ਪੈਸਾ ਨਹੀਂ ਕੋਈ ਰੋਟੀ ਮਤਲ ਕੱਖ ਨਹੀਂ ਉਹਦੇ ਕੋ ਖਾਲੀ ਹੱਥ ਹੀ ਅਹੀਂ ਬਕਾਇਦਾ ਨਾਗਪੁਰ ਮਤਲ ਚੈੱਕ ਕਰਨ ਗਏ ਰੇਲਵੇ ਪੁਲਿਸ ਦਾ ਸਾਰੇ ਸੀਸੀਟੀਵੀ ਦੇਖਿਆ ਉੱਥੇ ਮਤਲੋ ਕਾਫੀ ਮਾੜੀ ਕੰਡੀਸ਼ਨ ਦੇ ਵਿੱਚ ਸੀ ਕੈਮਰੇ ਦੇ ਵਿੱਚ ਤੇ ਅਹੀਂ ਚਾਹਨੇ ਵੀ ਗਰੀਬ ਪਰਿਵਾਰ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਆਵੇ ਜੀ ਪਹਿਲਾਂ ਵੀ ਕੋਈ ਨਸ਼ਾ ਵਗੈਰਾ ਕੋਈ ਕਰਦਾ ਨਾ ਜੀ ਅਹੀਂ ਤਾਂ ਅਜੇ ਤੱਕ ਵੇਖਿਆ ਨਹੀਂ ਨਸ਼ਾ ਨੂੰ ਤਾਂ ਕਰਦੇ ਬਾਤੀ ਅੱਗੇ ਵੀ ਬਾਹਰ ਜਾਂਦਾ ਰਿਹਾ 7-8 6 ਮਹੀਨੇ ਲੱਗ ਜਾਂਦਾ ਰਿਹਾ ਇਥੇ ਪੁਲਿਸ ਅਧਿਕਾਰੀਆਂ ਕੋਲ ਕੀ ਕਹਿਣੀ ਉਹਨਾਂ ਦਾ ਉਹਨਾਂ ਦਾ ਇਹੋ ਕਹਿਣਾ ਹੈ ਪਹਿਲਾਂ ਤਾਂ ਰਿਪੋਰਟ ਨਹੀਂ ਲਿਖਦੇ ਕਾਫੀ ਭਾਜ ਨਾਟਕ ਕਰਨ ਤੋਂ ਬਾਅਦ ਉਹਨਾਂ ਰਿਪੋਰਟ ਲਿਖੀ ਆ ਉਹ ਆਂਦੇ ਵੀ ਅਸੀਂ ਲਾਵਾਂਗੇ ਆਪਣਾ ਮਤਲਬ ਜੋ ਵੀ ਸਾਡੇ ਤੋਂ ਕਾਰਵਾਈ ਹੋਏਗੀ ਕੀ ਮੰਗ ਕਰਦੇ ਅਹੀਂ ਬੱਚਾ ਘਰ ਆਉਣਾ ਚਾਹੀਦਾ ਹੈ ਸਾਡਾ ਸਹੀ ਸਲਾਮਤ ਕਿੰਨੇ ਚਿਰ ਤੋਂ ਲਾਪਤਾ ਹੈ ਇਹ ਜੀ 24 ਤਰੀਕ ਨੂੰ ਉਹਨਾਂ ਗੋਂਦੀਆ ਤੋਂ ਅੰਮ੍ਰਿਤਸਰ ਛਤੀਸਗੜ ਐਕਸਪ੍ਰੈਸ ਦੇ ਵਿੱਚ ਪਾਇਆ ਹੈ ਜੀ ਗੋਂਦੀਆ ਮਹਾਰਾਸ਼ਟਰ ਕਿੰਨੇ ਚਿਰ ਤੋਂ ਲਾਪਤਾ ਹੈ ਹਾਂ ਜੀ ਉਦੋਂ ਤੋਂ ਕੀ ਮੰਗ ਕੀ ਕਰਦੇ ਮੰਗ ਜੀ ਬੱਚਾ ਸਾਡਾ ਘਰ ਆਉਣਾ ਚਾਹੀਦਾ ਜੀ ਗਰੀਬ ਪਰਿਵਾਰ ਆ ਬੱਚੇ ਫਿਰਦੇ ਘਰ ਚੱਲਣ ਡਿਆ ਮਾੜਾ ਪਿਓ ਮਾਂ ਵੀ ਤੇ ਬਾਪ ਵੀ ਬਜ਼ੁਰਗ ਆਦਮੀ ਨੇ ਬਿਮਾਰ ਰਹਿੰਦੇ ਨੇ ਕੋਈ ਪੀ ਨਾ ਆਇਆ ਕਿਹੜਾ ਪਿੰਡ ਆ ਕਿੱੜਾ ਜੇ ਨਾ ਅਕਰ ਬਖਸ਼ ਸਿੰਘ ਪਿੰਡ ਕਿਲਾ ਜੇ ਪਿੰਡ ਹਰਦ ਖੁਰਦੇ ਇਹ ਗੱਲ ਹੋਈ ਹੈ ਜੀ ਗੱਲ ਇਹ ਹੋਈ ਕਿ ਮੁੰਡਾ ਗਿਆ ਜੇ ਕੰਮ ਤੇ ਇੱਥੋਂ ਚੰਗਾ ਪੜਾ ਗਿਆ ਉੱਥੇ ਪਤਾ ਨਹੀਂ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੀ ਹਾਲਤ ਜਿਹੜੀਆਂ ਬਹੁਤ ਖਰਾਬ ਆ ਇਹ ਬੰਦੇ ਮਗਰ ਗਾਇਆ ਹਨ ਇਹਨਾਂ ਨੂੰ ਨਾਗਪੁਰ ਪਤਾ ਲੱਗਾ ਗੋਗਾ ਪਤਾ ਨਹੀਂ ਕਿ ਆਪ ਨੂੰ ਕਿੱਧਰ ਨਹੀਂ ਗਿਆ। ਇਹ ਦਿਮਾਗੀ ਹਾਲਤ ਵੀ ਖਰਾਬ ਸੀ ਜੇ ਕਿਤਾ ਨਸ਼ਾ ਕਰਦਾ। ਮੈਂ ਭਲਾ ਕੀ ਕੀਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ। ਮੇਰੇ ਜਿਹਨਾਂ ਦੇ ਕੋਲ ਗਿਆ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਾ ਵੀ ਕੀ ਕੀਤਾ ਤੇ ਕੀ ਨਹੀਂ ਕੀਤਾ। ਜਹਾ ਹੀ ਕਿਤੇ ਲੱਗੇ ਬਣੇ ਉਸ ਦੇਾਨੂੰ ਪਤਾ ਹੁੰਦਾ। ਇੱਥੇ ਕੀ ਹਾਲਾਤ ਸੀ ਤੇ ਇੱਥੇ ਕੋ ਚੰਗਾ ਭਲਾ ਗਿਆ ਜੀ। ਕੀ ਮੰਨ ਕਰਦੇ ਜੀ। ਕਰਨਾ ਇਹੋ ਡੰਗਰਾਂ ਨੂੰ ਪਠੇ ਪਾਈ ਦੇ ਨੇ ਤੇ ਜਾਂ ਝੋਲਣਾ ਨਹੀਂ ਮੰਗ ਕਰਦੇ ਜੀ ਚਾਹੁੰਦੇ ਕਰਦੇ ਆ ਵੀ ਸਾਡਾ ਬੱਚਾ ਆਉਣਾ ਚਾਹੀਦਾ ਠੀਕ ਕੀ ਨਾ ਤੁਹਾਡਾ ਜੀ ਮੈਂ ਨਾ ਜਸਪਾਲ ਕੋਟ ਜੀ ਬੇਟੇ ਦਾ ਨਾਮ ਹੈ ਸ਼ਵੇਜ ਸਿੰਘ ਕੀ ਗੱਲ ਹੋਈ ਜੀ ਜੀ ਤੇ ਚੰਗਾ ਭਲਾ ਗਿਆ ਵਾ ਆਂਦਾ ਮੈਂ ਸ਼ਰਾਬ ਵਾਲੀ ਕੰਪਨੀ ਸੀ ਚੱਲਿਆ ਵਾ ਉੱਥੇ ਚੰਗਾ ਭਲਾ ਕਰੋਗੇ ਆ ਦੋ ਦਿਨ ਆਪਣੀ ਮਾਸੀ ਕੋਲ ਵੀ ਰਿਹਾ ਹੋਂ ਤੇ ਵੀ ਇਹਨਾਂ ਦੇ ਕੋਈ ਪਰਮਜੀਤ ਹੋਣਾ ਕੋਈ ਇਹ ਮਰਕੇ ਦੂਜੇ ਤਿੱਕ ਜਦੋਂ ਨੌਨਾਂ ਨੇ ਸਾਨੂੰ ਆਜਾ ਤਾਪੀ ਤੁਹਾਡਾ ਬੱਚਾ ਢੱਲਾ ਇਹਨਾਂ ਨੇ ਦੱਸਿਆ ਕਿ ਸਰੀ ਆ ਰਿਹਾ ਤੇ ਇਹਨਾਂ ਦੱਸ ਜੰਦੇ ਤੇ ਅਸੀਂ ਉਹਨੂੰ ਲੈ ਆਉਂਦੇ ਉਹਨਾਂ ਗੱਡੀ ਵਿੱਚ ਪਨੇ ਕੀ ਬਾਰਕੋਟ ਕੀਤੀ ਕੀ ਨਹੀਂ ਕੀਤਾ ਸਾਨੂੰ ਕੋਈ ਪਤਾ ਨਹੀਂ ਤਾਂ ਇਹ ਕੀ ਨਹੀਂ ਕਰ ਗੱਲ ਹੋਈ ਇਹਦੇ ਮੇਰੇ ਕੋ 24 ਤਰੀਕ ਨੂੰ 4 ਵਜੇ ਤੇ ਗੱਲ ਹੋਈ ਉਸ ਤੋਂ ਬਾਅਦ ਮੋਬਾਈਲ ਬੰਦ ਹੀ ਹੁੰਦਾ ਰਿਹਾ ਕੀ ਗੱਲ ਹੋਈ ਕੋਈ ਗੱਲ ਹੋ ਜਾਂਦਾ ਹੂੰ ਕਰਦਾ ਸੀ ਪੂਰੀ ਗੱਲ ਨਹੀਂ ਕਰਦਾ ਤੋਂ ਆਂਦੇ ਅਸੀਂ ਬਿਠਾਤਾ ਜਿਨ੍ਹਾਂ ਨੇ ਗੱਲ ਕਰਾਈ ਸੀ ਉਹ ਕੀ ਕਹਿੰਦੇ ਸੀ ਉਹ ਕਹਿੰਦਾ ਅਸੀਂ ਬਿਠਾਤਾ ਜੇ ਇਹਨੂੰ ਉਨੇ ਜ਼ਬਰਦਸਤੀ ਬਢਾਈ ਜਬਰਦਸਤੀ ਕੀਤੀ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਇਸ ਤੇ ਬੇਟਾ ਚੰਗਾ ਪਲਾਸਾ ਡਾ ਗਿਆ ਅਸੀਂ ਜੀ ਚਾਰ ਜੀ ਹੈਗੇ ਸਾਡਾ ਬੇਟਾ ਇਸ ਤਰ੍ਹਾਂ 2016 ਚ ਪੂਰਾ ਹੋ ਗਿਆ ਐਕਸੀਡੈਂਟ ਹੋਇਆ ਸੀ ਅਸੀਂ ਹੁਣ ਇਹਦੇ ਸੱਤ ਸੀ ਕਿਨੇ ਦਿਨਾਂ ਤੋਂ ਲੱਭਤਾ ਹੋਣੇ 24300 ਇਹ ਮੰਗ ਕਰਦੇ ਆਂ ਅਈ ਮਾਂ ਕਾੜ ਬੇਟਾ ਚੰਗਾ ਸਹੀ ਸਲਾਮਤ ਹੋਣਾ ਚਾਹੀਦਾ